ਤੜਕੇ ਤੜਕੇ ਲੱਸੀ ਪੀ ਰਹੇ ਆ ਮਿਸਤਰੀ ਸਾਹਿਬ। ਦੂਜਾ ਦਿਨ ਆ ਦੋਸਤੋ। ਇੱਧਰ ਨਾਲੀ ਵਾਲੇ ਪਾਸੋਂ ਬਾਬਾ ਕਹਿੰਦਾ ਇੱਟਾਂ ਲਾਉਣੀਆਂ, ਕੰਮ ਸ਼ੁਰੂ ਕਰਤਾ। ਅੱਠ ਵੱਜ ਚੁੱਕੇ ਆ। ਆਪਾਂ ਲਿਆ ਕੇ ਦੇਣੀਆਂ ਇੱਟਾਂ, ਰੇਹੜੀ 'ਚ ਪਾ ਲਿਆਵਾਂਗੇ। ਬਾਬੇ ਦਾ ਸਮਾਨ, ਪਾਣੀ ਵਾਲੀ ਪਾਈਪ ਨਹੀਂ ਹੁੰਦੀ ਜਿਹੜੀ। ਇੱਧਰ ਸਾਡੇ ਪਸ਼ੂ ਇੱਕ ਥਾਂ ਖੂੰਜੇ ਕਰ ਰੱਖੇ ਆ, ਇੱਕ ਖੂੰਜੇ। ਇੱਧਰਲੇ ਪਾਸੇ ਆਪਣਾ ਸਿਸਟਮ ਹੈ ਜਿਹੜਾ ਬਜ ਰਲਾਉਣ ਵਾਲਾ। ਅੱਜ ਆਪਾਂ ਨੂੰ ਇੱਟਾਂ ਤੇ ਮਿੱਟੀ ਦੀ ਲੋੜ ਹੈ, ਦੋ ਕੰਮ ਬਸ, ਮਿੱਟੀ ਤੇ ਇੱਟਾਂ। ਆਹ ਦੇਖੋ ਦੋਸਤੋ, ਢੇਰ ਲਾਤੇ ਆਪਾਂ, ਹੋਰ ਵੀ ਲਿਆਵਾਂਗੇ। ਆਹ ਰੇਹੜੀ ਹੈਗੀ ਆਪਣੇ ਕੋਲੇ ਡਿਫੈਂਡਰ, ਇਹ ਜਿਹੜਾ ਹੁਣ ਆਇਆ ਮਾਡਲ ਉਹ ਹੈ। ਆਹ ਨਾਲੀ ਵੀ ਕੱਲ੍ਹ ਨੂੰ ਠੀਕ ਕਰਨਗੇ। ਆਹ ਦੇਖੋ ਦੋਸਤੋ, ਇੱਥੋਂ ਤੱਕ ਪਹੁੰਚ ਚੁੱਕੇ ਆ ਮਿਸਤਰੀ ਸਾਹਿਬ। ਚਿਣਾਈ ਕਿੰਨੀ ਵਧੀਆ ਹੋ ਰਹੀ ਹੈ ਦੇਖੋ, ਖੰਗਰ ਇੱਟਾਂ ਨੇ, ਦੇਖ ਸਕਦੇ ਹੋ। ਵੀਡੀਓ ਕਿਵੇਂ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਤਨਾਮ ਡੇਅਰੀ ਫਾਰਮ ਚੈਨਲ ਦਾ ਨਾਮ ਆ ਆਪਣਾ। ਚਲੋ ਠੀਕ ਆ ਦੋਸਤੋ, ਧੰਨਵਾਦ।